ਮਜ਼ਹਬਾਂ ਧਰਮਾਂ ਦਾ ਖਹਿੜਾ ਛੱਡ ਦਿਓ, ਝੰਡਾ ਇਨਸਾਨੀਅਤ ਦਾ ਗੱਡ ਦਿਓ। ਨਫ਼ਰਤ ਵਾਲੇ ਜੂੜ ਨੂੰ ਵੱਢ ਦਿਓ, ਜੇ ਸੁੱਖ ਚਾਹੁੰਦੇ ਮਾਨਣਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ। ਸਾਰੇ ਦੇਸ਼ ਮੰਨੋ ਮੇਰਾ ਕਹਿਣਾ, ਜੇ ਸੁੱਖ ਜ਼ਿੰਦਗੀ ਦੇ ਵਿੱਚ ਲੈਣਾ, ਸਾਨੂੰ ਪਿਆਰ ਬਣਾਉਣਾ ਪੈਣਾ, ਜੀਵਨ ਵਿੱਚ ਹੋ ਜੂ ਚਾਨਣਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ। ਇਨਸਾਨੀਅਤ ਹੈ ਸਭ ਤੋਂ ਹੀ ਉੱਚੀ, ਇਸ ਦੀ ਸੋਚ ਸਾਫ਼ ਤੇ ਸੁੱਚੀ। ਲੈ ਬਦਲ ਆਪਣੀ ਰੁਚੀ, ਜੈਲੀ ਛੱਡ ਘੱਟਾ ਛਾਨਣਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ। ਗਿਲੇ ਸ਼ਿਕਵੇ ਦਿਲੋਂ ਭੁਲਾ ਕੇ ਸਭ ਨੂੰ ਆਪਣਾ ਜਾਣਨਾ।